ਤੇ ਕਿੰਨੀ ਕਿੰਨੀ ਤਰੀਕ ਨੂੰ ਗਾਣਾ ਆ ਰਿਹਾ ਬਾਈ ਜੀ? ਤੁਹਾਡੀ ਨੌਲੇਜ ਹੈਗੀ ਇਹ ਗੱਲ?
ਇਹ ਗਾਣਾ ਤਕਰੀਬਨ ਤਕਰੀਬਨ 25 ਤਰੀਕ ਦੇ ਗੇੜ ਚ ਆਜੂ, ਆਪਣੇ ਟੂਰਨਾਮੈਂਟ ਤੋਂ ਪਹਿਲਾਂ ਪਹਿਲਾਂ ਬਰਨਾਲੇ ਵਾਲੇ ਦੇ।
ਹਾਂ, ਮਾੜੇ ਟੂਰਨਾਮੈਂਟ ਬਾਰੇ ਵੀ ਜਾ ਹੁਣ ਚਾਨਣਾ ਪਾਈ ਦਿਓ।
28 ਜਨਵਰੀ ਨੂੰ ਕਬੱਡੀ ਕੱਪ ਹੋਣ ਜਾ ਰਿਹਾ, ਵਿਸ਼ਾਲ ਕਬੱਡੀ ਕੱਪ, ਜਿਹ ਚ ਬਾਈ ਹੁਣੀ ਸਾਰੇ ਪਹੁੰਚ ਰਹੇ ਨੇ। ਵੱਡੇ ਵੱਡੇ ਕਬੱਡੀ ਦੇ ਪਲੇਅਰ, ਵੱਡੇ ਵੱਡੇ ਸਿੰਗਰ, ਕਲਾਕਾਰ, ਅਦਾਕਾਰ, ਜੌਂਟੀ ਢਿੱਲੋਂ ਹੋਣੀ ਸਾਰੇ ਆ ਰਹੇ ਨੇ।
ਵਾਹ ਬਈ ਵਾਹ।
ਟੌਪ ਦੀਆਂ ਚਾਰ ਟੀਮਾਂ, ਮਾਝਾ, ਮਾਲਵਾ, ਦੁਆਬਾ ਤੇ ਇੱਕ ਟੀਮ
ਹਰਿਆਣਾ। ਚਲੋ ਬਾਈ, ਦੇਖੋ ਜੀ, ਸ਼ੂਟ ਤੁਹਾਨੂੰ ਦਿਖਾ ਰਹੇ ਹਾਂ ਅੱਜ ਦਾ। ਸੌਰੀ ਭਾਜੀ। ਤੇ ਆਹ ਦੇਖੋ, ਸਕੂਲ ਦੇ ਵਿੱਚ ਲੱਗੀਆਂ ਰੌਣਕਾਂ। ਵਾਹ ਬਈ ਵਾਹ, ਪੂਰਾ ਮਾਹੌਲ ਘੈਂਟ ਬਣਿਆ ਹੋਇਆ। ਉਧਰ ਜੱਟ ਬਾਬੇ ਬਾਂਦਰਾਂ ਤੋਂ ਵੀ ਟੀਮ ਪਹੁੰਚੀ ਹੋਈ ਆ। ਵਾਹ ਬਈ ਵਾਹ।
ਫਰੇਮ ਦਿਖਾਓ, ਫਰੇਮ ਦਿਖਾਓ, ਫਰੇਮ ਦਿਖਾਓ।
ਦਿਖਾਓ ਭਾਈ ਅਰੋੜਾ ਸਾਹਿਬ ਨੂੰ ਫਰੇਮ।
ਆਪ ਗੁਲਾਬ ਭਾਈ ਮਾਰਤੇ ਹੈ, ਗੁਲਾਬ ਭਾਈ, ਗੁਲਾਬ ਭਾਈ ਮਾਰਤੇ ਹੈ।
ਸਾਨੂੰ ਫਰੇਮ ਦਿਖਾਓ, ਅਸੀਂ ਬਾਈ ਇਧਰ ਬਲੌਗ ਸ਼ੂਟ ਬਿਲਕੁਲ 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 ਬਿਲਕੁਲ।
ਗੁਲਾਬ ਭਾਈ ਮਾਰਤੇ ਹੈ।
ਸੌਰੀ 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 ਵੀਰੇ। ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਇਹ ਗੱਲ ਜੱਗੂ ਤੇ ਢੁਕਦੀ ਆ ਵੀਰੇ, ਤਾਂ ਕਰਕੇ ਜੱਗੂ ਨੂੰ ਵੀਡੀਓ ਦੇ ਵਿੱਚ ਲਿਆ ਗਿਆ। ਤੇ ਹਰਫ ਚੀਮਾ ਜੀ ਤੇ ਗੁਲਾਬ ਸਿੱਧੂ ਬਾਈ ਨੇ ਦੋਨਾਂ ਰਲ ਕੇ ਗਾਣਾ ਗਾਇਆ ਹੋਇਆ। ਜੱਗੂ ਬਾਈ ਨੂੰ ਥੋੜਾ ਨਰਵਸ ਹੋ ਰਿਹਾ ਕਿਉਂਕਿ ਪਹਿਲੀ ਵਾਰ ਗਾਣੇ ਦੇ ਵਿੱਚ ਆ ਰਿਹਾ। ਬਾਈ, ਜਿਹੜਾ ਤੁਹਾਡਾ ਐਕਸ਼ਨ ਆ ਜੱਗੂ।